ਤੁਸੀਂ ਮੈਚ ਸ਼ੁਰੂ ਕਰ ਲਿਓ।
ਜਿਹੜੀ ਸਾਬਣ ਦਾਨੀ ਹੈ ਤੇ ਦਸ ਲੱਖ ਚਲਾਉਣਾ, ਜਿਹੜੀ ਹੈ ਚਲਾਉਣਾ ਦਾ ਭਾਈ ਟਰੱਕ ਚਲਾ, ਤੁਸੀਂ ਵੀ ਆ ਜਾਓ।
ਸਤਿ ਸ਼੍ਰੀ ਅਕਾਲ ਜੀ।
ਸਾਰੀ ਟੀਮ ਸਰਦਾਰ ਬਹਾਦਰ ਸਿੰਘ ਜੀ ਟੌਹੜਾ ਔਰ ਸਰਦਾਰ ਹਰਭਜਨ ਸਿੰਘ ਜੀ ਟੌਹੜਾ, ਟੌਹੜੇ ਦੀ ਜਿੰਨੀ ਟੀਮ ਹੈ ਸਾਡੀ, ਟੌਹੜੇ ਦੇ ਸਾਰੇ ਸਾਡੇ ਆਗੂ ਕਿਰਪਾ ਕਰਕੇ ਉਹ ਵੀ ਨਾਲ ਆ ਜਾਣ। ਸਰਦਾਰ ਰਣਧੀਰ ਸਿੰਘ ਜੀ ਰਖੜਾ ਦੁਨੀਆ ਦੇ ਉਹਨਾਂ ਖਿਡਾਰੀਆਂ ਨੂੰ ਆਸ਼ੀਰਵਾਦ ਦੇਣ ਵਾਸਤੇ, ਆਪਣਾ ਵੱਡਾ ਆਸ਼ੀਰਵਾਦ ਦੇਣ ਦੇ ਲਈ ਗਰਾਊਂਡ ਵੱਲ ਵਧਦੇ ਹੋਏ ਸਰਦਾਰ ਸੁਰਜੀਤ ਸਿੰਘ ਰਖੜਾ ਸਾਹਿਬ। ਹਾਂਜੀ, ਗਰਾਊਂਡ।
ਸਰਦਾਰ ਸੁਰਜੀਤ ਸਿੰਘ ਜੀ ਰਖੜਾ, ਜੋ ਪੰਜਾਬ ਦੀ ਸਿਆਸਤ ਦਾ ਬਹੁਤ ਵੱਡਾ ਸਰਨਾਮਾ ਹਨ, ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ, ਜ਼ਿਲ੍ਹਾ ਪਟਿਆਲੇ ਦੀ ਸ਼ਾਨ ਔਰ ਸਰਦਾਰ ਸਤਵਿੰਦਰ ਸਿੰਘ ਜੀ ਟੌਹੜਾ ਸਾਹਿਬ ਦੇ ਬਹੁਤ ਹੀ ਸਤਿਕਾਰਤ ਆਗੂ ਅੱਜ ਦੇ ਪੰਦਰਵਾਂ ਟੌਹੜਾ ਕਬੱਡੀ ਕੱਪ ਦੇ ਉੱਤੇ ਪੁੱਜੇ ਨੇ। ਸਰਦਾਰ ਸੁਰਜੀਤ ਸਿੰਘ ਜੀ ਰਖੜਾ ਸਾਹਿਬ ਮੈਂ ਵੇਖ ਰਿਹਾ, ਨਾਲ ਸਰਦਾਰ ਰਣਧੀਰ ਸਿੰਘ ਜੀ ਰਖੜਾ ਸਾਹਿਬ ਔਰ ਟੌਹੜਾ ਸਾਹਿਬ ਉਹਨਾਂ ਨੂੰ ਖਿਡਾਰੀਆਂ ਦੇ ਰੂਬਰੂ ਕਰਵਾ ਰਹੇ ਨੇ। ਭਾਰਤੀ ਟੀਮ ਦੇ ਲਈ ਸਮੇਂ-ਸਮੇਂ ਤੇ ਵਰਲਡ ਕੱਪ ਜਿੱਤਣ ਵਾਲੇ ਖਿਡਾਰੀ ਟੌਹੜਾ ਦੇ ਕਬੱਡੀ ਕੱਪ ਤੇ ਪੁੱਜੇ ਹੋਏ ਨੇ। ਸਰਦਾਰ ਸੁਰਜੀਤ ਸਿੰਘ ਜੀ ਰਖੜਾ ਸਾਹਿਬ ਖਿਡਾਰੀਆਂ ਨੂੰ ਮਿਲ ਰਹੇ ਨੇ ਔਰ ਸਰਦਾਰ ਸਤਵਿੰਦਰ ਸਿੰਘ ਜੀ ਟੌਹੜਾ ਸਾਹਿਬ, ਸਾਡੇ ਸੁਰਿੰਦਰ ਸਿੰਘ ਜੀ ਟਿਵਾਣਾ ਪ੍ਰਧਾਨ ਨੇ। ਪੰਥ ਦੀ ਉਸ ਮਹਾਨ ਸ਼ਖਸੀਅਤ ਦੀ ਇਹ ਆਪਾਂ ਸ਼ਤਾਬਦੀ ਮਨਾ ਰਹੇ ਹਾਂ, ਜਿਨ੍ਹਾਂ ਨੇ ਤਿੰਨ ਦਹਾਕਿਆਂ ਦੇ ਕਰੀਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਕੀਤੀ ਹੈ। ਪੰਥ ਰਤਨ ਜਥੇਦਾਰ ਗੁਰੂ ਸਿੰਘ ਟੌਹੜਾ ਚੈਰੀਟੇਬਲ ਟਰਸਟ ਵੱਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਆ ਕੇ ਆਪਣੀ ਸਾਰੀ ਟੀਮ ਦੇ ਨਾਲ ਸਾਡਾ ਮਾਣ ਵਧਾਇਆ ਹੈ, ਸਾਡੇ ਖਿਡਾਰੀਆਂ ਦਾ ਮਾਣ ਵਧਾਇਆ ਹੈ। ਸਿਕੰਦਰ ਦੀ ਨੰਬਰ ਅਗਲਾ ਰੇਡਰ ਦਾ ਹੈ। ਅਗਲੀ ਰੇਡ ਫਿਰ ਦੁੱਲਾ।
ਦੁੱਲੇ ਦੀ ਕਬੱਡੀ ਹੈ, ਦੁੱਲਾ ਮਾਨੋਪੁਰੀ ਹੈ। ਫੜ ਕੇ ਕਬੱਡੀ ਪਾਉਂਦਾ ਹੋਇਆ ਮੈਦਾਨ ਦੇ ਵਿੱਚ ਬੱਟੂ ਤਿਆਰ ਹੈ, ਪੱਟ ਤੇ ਥਾਪੀ ਮਾਰਦਾ ਹੋਇਆ ਵਾਲਾ ਜਾਫੀ ਹੈ, ਪਰ ਉਧਰਲੇ ਪਾਸੇ ਮਾਨੂਪੁਰੀਆ ਦੁੱਲਾ ਰੇਡ ਪਾ ਕੇ ਸਵਰਗੀ ਲਾਲੀ ਢੇਸੀ ਦੁਆਬਾ ਵਾਲੀ ਹੈ ਸੁਰਖਪੁਰ ਦੀ ਟੀਮ ਦੇ ਹਿੱਸੇ ਅੰਕ ਦਾ ਵਾਧਾ ਕਰ ਗਿਆ ਹੈ। ਅਗਲੀ ਕਬੱਡੀ ਫੇਰ ਅੰਕੁਸ਼ ਹਰਿਆਣੇ ਦਾ।
ਨਾਲ ਦੇ ਉੱਪਰ ਆਪਾਂ ਸਾਡਾ ਸਵਾਸਾਂ ਤੋਂ ਪਿਆਰਾ ਸ਼੍ਰੀ ਅਕਾਲ ਤਖਤ ਸਾਹਿਬ, ਅਸੀਂ ਉਹਦੇ ਮੁੱਖ ਕਰਕੇ ਤੁਰੇ ਆ। ਜਿਹੜਾ ਬੰਦਾ ਪਿੱਠ ਕਰਦਾ, ਮੂੰਹ ਨਾ ਲਾਇਓ, ਕਿਉਂਕਿ ਇਹ ਉਹ ਧਰਤੀ ਹੈ ਜਿੱਥੇ ਪੰਥ ਦੀ ਗੱਲ ਚੱਲਦੀ ਰਹੀ ਹੈ। ਉਹ ਧਰਤੀ।
ਰਖੜਾ ਦਾ, ਉਹਨਾਂ ਦੇ ਨਾਲ ਆਏ ਸਾਰੇ ਆਗੂਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਬਹੁਤ ਬਹੁਤ ਧੰਨਵਾਦ ਜੀ।
ਜੀ ਆਇਆਂ ਸਾਰੇ ਆਗੂਆਂ ਨੂੰ।
ਬਹੁਤ ਬਹੁਤ ਧੰਨਵਾਦ। ਸਾਡਾ ਰੂਪਾ ਸਟੂਡੀਓ ਹਰ ਸਾਲ ਫ੍ਰੀ ਸੇਵਾਵਾਂ ਦਿੰਦਾ ਹੈ, ਸਾਡਾ ਭਰਾ ਰੂਪਾ ਸਟੂਡੀਓ। ਰੂਪਿਆ, ਖਿੱਚ ਫੋਟੋ, ਖਿੱਚ ਫੋਟੋ ਗਰਾਊਂਡ ਦੇ ਵਿੱਚ ਇੱਕ ਪਾਸੇ।
ਬਹੁਤ ਹੀ ਮਾਣ ਅਤੇ ਸਨਮਾਨਯੋਗ ਪੰਜਾਬੀਆਂ ਦਾ ਮਾਣ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ, ਜਿਨ੍ਹਾਂ ਨੇ ਕੌਮ ਦੀ ਬੜੀ ਵੱਡੀ ਸੇਵਾ ਲੰਮੇ ਸਮੇਂ ਤੋਂ ਲੈ ਕੇ ਕੀਤੀ ਹੈ, ਉਹਨਾਂ ਦੇ ਸਾਰੇ ਸਾਥੀ ਸਾਹਿਬਾਨ, ਸੀਨੀਅਰ ਮੈਂਬਰ ਉਹਨਾਂ ਦਾ ਨਾਲ ਸਾਡੇ ਵਿੱਚ ਹਾਜ਼ਰ ਹੋਏ ਨੇ। ਮੈਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਨੂੰ ਸਾਰੇ ਹੀ ਕਲੱਬ ਵੱਲੋਂ, ਖਾਸ ਕਰਕੇ
ਮਾਨ ਦੀ, ਜਸਵਿੰਦਰ ਸ਼ੰਕਰ ਦੀ, ਰਣਜੀਤ ਢੰਡੇ ਦੀ ਔਰ ਕਹਿੰਦੇ ਟੀਮ ਖੇਡ ਰਹੀ ਹੈ ਸੰਦੀਪ ਜੰਟੀ ਦੀ, ਧੀਰੇ ਨਿੱਜਰ ਦੀ, ਵੱਡੇ ਪ੍ਰਮੋਟਰਾਂ ਦੀ ਟੀਮ ਗੁਰਨੇਕ ਬੱਲ ਹੋਰਾਂ ਦੀ ਔਰ ਵਕਾਰ ਮਾਨ ਹੋਰਾਂ ਦੀ, ਜੁਝਾਰ ਸ਼ੰਕਰ ਹੋਰਾਂ ਦੀ, ਸਰਜੀਤ ਸ਼ੰਕਰ ਹੋਰਾਂ ਦੀ। ਇੱਕ ਪਾਸੇ ਉਹ ਸਰਪੰਚ, ਉਹ ਸਰਪੰਚ ਵਿੱਚ ਸਿੰਮੂ ਹਰੀ ਆਏ ਹੋਏ ਨੇ। ਆਹ ਪੰਜ ਸੌ ਦੀ ਰੇਡ ਹੈ, ਉਹ ਪੰਜ ਸੌ ਦਾ ਪੰਗਾ ਪੈ ਗਿਆ, ਉਹ ਮੱਖਣ ਮੱਖੀ ਫੜਿਆ ਗਿਆ ਮੋਟਾ ਢੰਡੋਲੀ ਵਾਲਾ, ਆਹ ਢੰਡੋਲੀ ਵਾਲਾ ਮੋਟਾ ਹੈ ਕੁਲਦੀਪ ਪ੍ਰਧਾਨ।
ਜੀ ਆਇਆਂ ਆਖ ਰਹੇ ਨੇ, ਮਾਣ ਦੇ ਰਹੇ ਨੇ ਔਰ ਪੰਥ ਦੇ ਗੁਰਬਚਨ ਸਿੰਘ ਟੌਹੜਾ ਸਾਹਿਬ ਦੀ ਸੋਚ ਤੇ ਤੁਰਨ ਦੀ, ਅਗਵਾਈ ਕਰਨ ਦੀ ਗੱਲ ਕਰ ਰਹੇ ਨੇ। ਜਾਂ ਤਾਂ ਸਰਪੰਚ ਚੈਨ ਦੇ ਵਿੱਚ ਜਾ ਲੱਗਿਆ ਪਰ ਆਹ
ਇਹ ਵੱਡੀਆਂ ਟੀਮਾਂ ਨੇ, ਇਹ ਲੱਖਾਂ ਦੇ ਬਜਟ ਵਾਲੀਆਂ ਟੀਮਾਂ ਨੇ। ਆਹ ਕਹਿੰਦੇ ਓਵਨ ਸਾਡੇ ਜਗਤਾਰ ਸਿੰਘ ਸੰਧੂ ਵੱਲੋਂ ਪੰਜ ਸੌ ਰੁਪਈਆ ਹਰਿਆਣੇ ਵਾਲੇ ਰੇਡਰ ਨੂੰ।
ਪਵਨ ਕੁਮਾਰ ਜੀ ਢਾਈ ਸਾਹਿਬ ਨੂੰ ਬੇਨਤੀ ਹੈ, ਢਾਈ ਸਾਹਿਬ, ਢਾਈ ਸਾਹਿਬ ਦਾ ਸਨਮਾਨ ਔਰ ਸਰਦਾਰ ਸਤਵਿੰਦਰ ਸਿੰਘ ਜੀ ਟੌਹੜਾ ਤਥਾ ਟੌਹੜੇ ਦੀ ਸਾਰੀ ਨਗਰ ਪੰਚਾਇਤ ਵੱਲੋਂ, ਕਲੱਬ ਵੱਲੋਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਦਾ, ਸਰਦਾਰ ਸੁਰਜੀਤ ਸਿੰਘ ਰਖੜਾ ਦਾ ਔਰ ਜਥੇਦਾਰ ਸੰਤਾ ਸਿੰਘ ਜੀ ਮੈਤਪੁਰੀ।
ਨੰਬਰ ਜਾਫੀ ਦਾ ਗੋਲੀ ਸੁਰਖਪੁਰੀਆ ਵੀ ਆਇਆ ਹੋਇਆ ਹੈ, ਬਿੱਲਾ ਵੀ ਸਾਡਾ ਭਰਾ ਆਇਆ ਹੋਇਆ।
ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਉਹਨਾਂ ਦੇ ਹਰ ਸਾਲ ਉਹਨਾਂ ਦੀ ਯਾਦ ਦੇ ਵਿੱਚ ਕਬੱਡੀ ਟੂਰਨਾਮੈਂਟ ਪਿੰਡ ਟੌਹੜਾ ਵਿਖੇ ਕਰਾਇਆ ਜਾਂਦਾ ਔਰ ਮੈਂ ਸਮਝਦਾ ਇਲਾਕੇ ਦੀ ਸੰਗਤ ਔਰ ਲਾ- ਉਹਨਾਂ ਦੇ ਚਾਹਣ ਵਾਲੇ ਪੰਜਾਬ ਭਰ ਨਹੀਂ ਬਲਕਿ ਦੇਸ਼ ਭਰ ਦੇ ਵਿੱਚੋਂ ਇਸ ਕਬੱਡੀ ਟੂਰਨਾਮੈਂਟ ਦੇ ਵਿੱਚ ਆਉਂਦੇ ਨੇ। ਸਰਦਾਰ ਸਤਵਿੰਦਰ ਸਿੰਘ ਟੌਹੜਾ ਜੀ ਸਾਡੇ ਮਾਨਯੋਗ ਮੈਂਬਰ ਐਸਜੀਪੀਸੀ ਨੇ, ਉਹ ਵਿਸ਼ੇਸ਼ ਤੌਰ ਤੇ ਇਹ ਟੂਰਨਾਮੈਂਟ ਨੂੰ ਆਯੋਜਿਤ ਕਰਦੇ ਨੇ, ਪ੍ਰਬੰਧ ਕਰਦੇ ਨੇ। ਪਰ ਪਿੰਡ ਦਾ ਸਹਿਯੋਗ, ਇਲਾਕੇ ਦਾ ਸਹਿਯੋਗ ਔਰ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਦੇ ਜਿਹੜੇ ਸ਼ਰਧਾਲੂ ਕਹਿ ਲਓ, ਉਹਨਾਂ ਨੂੰ ਚਾਹਣ ਵਾਲੇ ਕਹਿ ਲਓ, ਉਹ ਸਾਰੇ ਹਾਜ਼ਰੀ ਭਰਦੇ ਨੇ। ਔਰ ਮੈਂ ਸਮਝਦਾ ਕਿ ਇਹ ਟੂਰਨਾਮੈਂਟ ਜਿਹੜਾ ਹੈ ਸਾਨੂੰ ਆਪਸ ਵਿੱਚ ਜੋੜਦਾ ਵੀ ਆ ਔਰ ਸਾਡੇ ਨੌਜਵਾਨਾਂ ਨੂੰ ਖੇਡਾਂ ਖੇਡਣ ਦਾ ਮੌਕਾ, ਸਾਨੂੰ ਖੇਡਾਂ ਦੇਖਣ ਦਾ ਮੌਕਾ ਔਰ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਦੀਆਂ ਸੇਵਾਵਾਂ ਨੂੰ ਯਾਦ ਕਰਨ ਦਾ ਮੌਕਾ ਦਿੰਦਾ।
ਚੰਗੂ ਸਾਹਿਬ, ਅੱਜ ਅੰਤਰਿਮ ਕਮੇਟੀ ਨੇ ਧਾਮੀ ਸਾਹਿਬ ਦਾ ਅਸਤੀਫਾ ਰੱਦ ਕਰਤਾ, ਕੀ ਦੇਖ ਕਿਵੇਂ ਦੇਖਦੇ ਹੋ?
ਦੇਖੋ, ਪਹਿਲਾਂ ਵੀ ਮਤਲਬ ਯਤਨ ਹੋ ਰਹੇ ਨੇ ਕਿ ਅਹ, ਧਾਮੀ ਸਾਹਿਬ ਦਾ ਜਿਹੜਾ ਅਸਤੀਫਾ, ਅਸੀਂ ਤਾਂ ਪਹਿਲੇ ਕਿਹਾ ਸੀ ਮੈਨੂੰ ਦੇਣਾ ਹੀ ਨਹੀਂ ਚਾਹੀਦਾ ਅਸਤੀਫਾ, ਕਿਉਂਕਿ ਅੱਜ ਪੰਥ ਨੂੰ ਚੁਣੌਤੀਆਂ ਨੇ, ਪੰਜਾਬ ਨੂੰ ਚੁਣੌਤੀਆਂ ਨੇ, ਪੰਥ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਨੂੰ ਚੁਣੌਤੀਆਂ ਨੇ, ਪੰਥ ਖੇਰੂ ਖੇਰੂ ਹੋਇਆ ਪਿਆ। ਔਰ ਐਸੇ ਸਮੇਂ ਜਿਹੜੇ ਅਹ, ਜਿਹੜੇ ਸੁਹਿਰਦ ਲੋਕ ਨੇ ਔਰ ਜਿਹੜੇ ਪੰਜਾਬ ਦਾ ਭਲਾ ਚਾਹੁੰਦੇ ਨੇ, ਪੰਥ ਦਾ ਭਲਾ ਚਾਹੁੰਦੇ ਨੇ, ਉਹਨਾਂ ਨੂੰ ਸਿਰ ਜੋੜ ਕੇ ਬੈਠਣ ਦੀ ਲੋੜ ਆ। ਔਰ ਮੈਂ ਸਮਝਦਾ ਕਿ ਦੋ ਦਸੰਬਰ ਨੂੰ ਪੰਥ, ਜੋ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਫੈਸਲਾ ਸੁਣਾਇਆ ਸੀ, ਉਹ ਖਿਲਰੀ ਹੋਈ ਸ਼ਕਤੀ ਨੂੰ ਜੋੜਨ ਦਾ ਸੀ, ਉਹ ਟੋਟੇ ਟੋਟੇ ਹੋਏ ਅਕਾਲੀ ਦਲ ਨੂੰ ਜੋੜਨ ਦਾ ਸੀ, ਉਹ ਪੰਥ ਅਤੇ ਪੰਜਾਬ ਦੇ ਸਾਹਮਣੇ ਜਿਹੜੀਆਂ ਚੁਣੌਤੀਆਂ ਨੇ ਉਹਨਾਂ ਨੂੰ ਨਜਿੱਠਣ ਲਈ, ਉਹਨਾਂ ਦੇ ਹਾਣ ਦਾ ਹੋਣ ਲਈ ਇੱਕ ਸ਼ਕਤੀਸ਼ਾਲੀ ਮਜ਼ਬੂਤ ਅਕਾਲੀ ਦਲ ਬਣਾਉਣ ਦਾ ਲੋੜ ਸੀ। ਜਿਹੇ ਜਿਹੇ ਅਕਾਲੀ ਦਲ ਤੇ ਲੋਕ ਆਸ ਕਰਦੇ ਨੇ, ਅਕਾਲੀਆਂ ਦਾ ਭੈ, ਅਕਾਲੀਆਂ ਦਾ ਰੋਹਬ, ਅਕਾਲੀਆਂ ਦਾ ਦਬਕਾ ਦੇਸ਼ ਦੀ ਰਾਜਨੀਤੀ ਵਿੱਚ ਜਿਹੜਾ ਹੁਣ ਤੱਕ ਰਿਹਾ ਪਹਿਲਾਂ, ਉਹ ਅੱਜ ਖਤਮ ਹੋ ਗਿਆ। ਅੱਜ ਸ਼੍ਰੋਮਣੀ ਅਕਾਲੀ ਦਲ ਬਿਲਕੁਲ ਪਤਲਾ ਪੈ ਗਿਆ। ਸੋ ਇਸ ਕਰਕੇ ਜਿਨ੍ਹਾਂ ਨੂੰ ਚਿੰਤਾ ਹੈ ਇਸ ਗੱਲ ਦੀ, ਉਹ ਲਾਜ਼ਮੀ ਤੌਰ ਤੇ ਇਸ ਪੰਥਕ ਏਕਤਾ ਦੇ ਹਾਮੀ ਰਹੇ ਨੇ ਔਰ ਰਹਿਣਗੇ। ਔਰ ਇਸੇ ਕਰਕੇ ਦੋ ਤਰੀਕ ਨੂੰ ਜਿਹੜਾ ਫੈਸਲਾ ਦਸੰਬਰ ਦੋ ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਸੁਣਾਇਆ ਸੀ, ਉਹਨੂੰ ਸਮੁੱਚੇ ਪੰਜਾਬ ਵਾਸੀਆਂ ਪੰਥ ਪ੍ਰਸਤਾਂ ਨੇ ਪਸੰਦ ਕੀਤਾ ਸੀ। ਪਰ ਬਦਕਿਸਮਤੀ ਨਾਲ ਕੁਝ ਲੋਕਾਂ ਨੇ ਉਹਨੂੰ ਤਾਰਪੀਡੋ ਕੀਤਾ। ਕੁਝ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਲੀਰੋ ਲੀਰ ਕਰਨ ਦਾ ਇੱਕ ਫੈਸਲਾ ਕੀਤਾ ਹੋਇਆ। ਉਹਨਾਂ ਲੋਕਾਂ ਨੇ ਇਹ ਜਿਹੜੀ ਪੰਥਕ ਏਕਤਾ ਦਾ ਰਾਹ ਬਣਾਇਆ ਸੀ, ਉਹਨੂੰ ਤਾਰਪੀਡੋ ਕੀਤਾ। ਪਰ ਅਠਾਰਾਂ ਤਰੀਕ ਨੂੰ ਕੱਲ੍ਹ ਅਸੀਂ ਉਸ ਫੈਸਲੇ ਤੇ ਅਮਲ ਕਰਨ ਵਾਲੀ ਜਿਹੜੀ ਕਮੇਟੀ ਬਣਾਈ ਸੀ ਉਹਨਾਂ ਨੇ, ਉਹਦੇ ਸੱਦੇ ਤੇ ਕੱਲ੍ਹ ਨੂੰ ਸ੍ਰੀ ਅਕਾਲ ਤਖਤ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ ਜਾ ਰਹੇ ਹਾਂ। ਲੋਕਾਂ ਵਿੱਚ ਬੜਾ ਵੱਡਾ ਉਤਸ਼ਾਹ, ਲੋਕਾਂ ਨੂੰ ਇਸ ਗੱਲ ਦਾ ਅਹਿਸਾਸ ਆ ਕਿ ਸਿੰਘ ਸਾਹਿਬਾਨ ਨੇ ਪੰਥਕ ਏਕਤਾ ਲਈ ਜਿਹੜਾ ਫਾਰਮੂਲਾ ਤਿਆਰ ਕੀਤਾ ਸੀ, ਉਹੀ ਇੱਕ ਰਾਹ ਹੈ ਪੰਥ ਤੇ ਪੰਜਾਬ ਨੂੰ ਬਚਾਉਣ ਦਾ। ਇਸੇ ਕਰਕੇ ਕੱਲ੍ਹ ਦੇ ਅਠਾਰਾਂ ਤਰੀਕ ਦੇ ਸ੍ਰੀ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਜਾਣ ਦੇ ਲਈ ਵਰਕਰਾਂ ਵਿੱਚ, ਅਕਾਲੀ ਹਮਾਇਤੀਆਂ ਵਿੱਚ ਬੜਾ ਵੱਡਾ ਉਤਸ਼ਾਹ ਪਾਇਆ ਜਾ ਰਿਹਾ।
ਤੇ ਅੱਜ ਬਿਕਰਮਜੀਤ ਸਿੰਘ ਮਜੀਠੀਆ ਸਿੱਟ ਅੱਗੇ ਪੇਸ਼ ਹੋਏ ਨੇ, ਕਿਸ ਤਰ੍ਹਾਂ ਦੇਖਦੇ ਹੋ ਪਟਿਆਲੇ ਦੇ?
ਮੈਂ ਸਮਝਦਾ ਕਿ ਜਿਸ ਤਰ੍ਹਾਂ ਦਾ ਬਿਕਰਮ ਮਜੀਠੀਆ ਉਹਨਾਂ ਤੇ ਕੇਸ ਪਾਇਆ ਸੀ, ਉਹ ਤਾਂ ਕਿਸਮ ਦੀ ਜਾਤੀ ਆ, ਬਦਲਾਖੋਰੀ ਆ। ਮਤਲਬ ਕੋਈ ਕੇਸ ਜੇ ਬਣਦਾ ਸੀ ਤਾਂ ਬਹੁਤ ਪਹਿਲਾਂ ਬਣ ਸਕਦਾ ਸੀ। ਉਹਦੇ ਬਾਰੇ ਕੋਈ ਮੈਂ ਕਹਿ ਨਹੀਂ ਸਕਦਾ ਹੁਣ ਕੀ ਪੋਜੀਸ਼ਨ ਆ।
ਚਲੋ ਸਾਹਿਬ, ਤਿੰਨ ਸਾਲ ਸਰਕਾਰ ਦੇ ਪੂਰੇ ਹੋ ਗਏ, ਉਹਦੀ ਕਾਰਗੁਜ਼ਾਰੀ ਨੂੰ ਤਿੰਨ ਸਾਲਾਂ ਨੂੰ ਕਿਵੇਂ ਦੇਖਦੇ ਹੋ?
ਪੰਜਾਬ ਦੀ ਸਰਕਾਰ ਦੀ ਕਾਰਗੁਜ਼ਾਰੀ ਤਾਂ ਜ਼ੀਰੋ ਆ। ਦੇਖੋ, ਪੰਜਾਬ ਸਰਕਾਰ ਨੇ ਜਿਹੜੇ ਵਾਅਦੇ ਲੋਕਾਂ ਨਾਲ ਕੀਤੇ ਸੀ, ਉਹ ਤਾਂ ਕੋਈ ਅਮਲ ਨਹੀਂ ਕੀਤਾ। ਪੰਜਾਬ ਦੇ ਤਿੰਨ ਸਾਲਾਂ ਵਿੱਚ ਕਿਸੇ ਸਕੂਲ ਦੀ ਇਮਾਰਤ ਲਈ ਇੱਟ ਨਹੀਂ ਲੱਗੀ, ਕਿਸੇ ਹਸਪਤਾਲ ਦੀ ਕੰਧ ਨੂੰ ਸੀਮਿੰਟ ਦਾ ਥੈਲਾ ਨਹੀਂ ਲੱਗਿਆ, ਕਿਸੇ ਪੰਜਾਬ ਦੀ ਸੜਕ ਤੇ ਇੱਕ ਥੈਲਾ ਬਜਰੀ ਦਾ ਨਹੀਂ ਪਿਆ। ਪੰਜਾਬ ਦਾ ਵਿਕਾਸ ਬਿਲਕੁਲ ਬੰਦ ਆ, ਗੱਲਾਂ ਬਾਤਾਂ ਨਾਲ ਹੀ ਸਾਰਿਆ ਤੇ ਸਿਰਫ ਚੁਟਕਲਿਆਂ ਨਾਲ ਸਾਰਿਆ। ਅਮਲੀ ਰੂਪ ਵਿੱਚ ਪੰਜਾਬ ਦਾ ਵਿਕਾਸ ਪਿਛਲੇ ਤਿੰਨ ਸਾਲਾਂ 'ਚ ਕੋਈ ਹੋਇਆ, ਬਲਕਿ ਜਿਹੜੇ ਪੰਜਾਬ ਦੇ ਆਪਣੇ ਹੱਕ ਨੇ ਉਹ ਵੀ ਦਵਾਉਣ ਦੇ ਵਿੱਚ ਮੌਜੂਦਾ ਪੰਜਾਬ ਸਰਕਾਰ ਬੁਰੀ ਤਰ੍ਹਾਂ ਫੇਲ ਹੋਈ ਆ। ਕੇਂਦਰ ਅੱਗੇ ਬਿਲਕੁਲ ਝੇਪ ਮੰਨ ਕੇ ਕਹਿ ਲਓ, ਦਬਾਅ ਥੱਲੇ ਕਹਿ ਲਓ, ਚੁੱਪ ਕਰਕੇ ਕਹਿ ਲਓ, ਮਤਲਬ ਹਰ ਗੱਲ ਕੇਂਦਰ ਤੋਂ ਜਿਹੜੀ ਆ ਉਹਦੇ ਅੱਗੇ ਬੋਲ ਨਹੀਂ ਰਹੀ। ਇਸ ਕਰਕੇ ਪੰਜਾਬ ਦੇ ਪਾਣੀਆਂ ਤੇ ਹਮਲਾ, ਪੰਜਾਬ ਦੇ ਡੈਮਾਂ ਤੇ ਵੀ ਕਬਜ਼ਾ, ਪੰਜਾਬ ਦੀ ਰਾਜਧਾਨੀ ਤੇ ਵੀ ਕਬਜ਼ਾ, ਪੰਜਾਬ ਦੇ ਆਰਡੀਐਫ ਦੱਬੀ ਬੈਠੇ ਸੈਂਟਰ ਵਾਲੇ, ਉਹਦਾ ਬਾਰੇ ਕੁਝ ਨਹੀਂ। ਤਾਂ ਸਾਰਾ ਕੁਝ ਇਸ ਤਰ੍ਹਾਂ ਲੱਗ ਰਿਹਾ ਕਿ ਪੰਜਾਬ ਦਾ ਵਾਲੀ ਵਾਰਸ ਹੀ ਕੋਈ ਨਹੀਂ, ਪੰਜਾਬ ਲਾਵਾਰਸ ਹੋਇਆ ਪਿਆ।
ਯੁੱਧ ਨਸ਼ਿਆਂ ਵਿਰੁੱਧ ਸਰਕਾਰ ਦੀ ਜਿਹੜੀ ਕਾਰਗੁਜ਼ਾਰੀ?
ਦੇਖੋ, ਨਸ਼ਿਆਂ ਵਿਰੁੱਧ ਸਰਕਾਰ ਨੂੰ ਜਾਗਣਾ ਚਾਹੀਦਾ ਸੀ, ਬੜੀ ਦੇਰ ਬਾਅਦ ਜਾਗੀ ਆ। ਅਜੇ ਕੀ ਨਤੀਜੇ ਨਿਕਲਦੇ ਆ, ਆਉਣ ਵਾਲਾ ਸਮਾਂ ਹੀ ਦੱਸੇਗਾ।
ਇੱਕ ਭਾਈ ਅੰਮ੍ਰਿਤਪਾਲ ਦੇ ਸੱਤ ਸਾਥੀਆਂ ਤੋਂ ਐਨਐਸਏ ਹਟਾਇਆ ਗਿਆ, ਪਰ ਤਿੰਨ ਤੋਂ ਨਹੀਂ ਹਟਾਇਆ ਗਿਆ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਮੈਂ ਸਮਝਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਤੇ ਵੀ ਐਨਐਸਏ ਹਟਾਉਣਾ ਚਾਹੀਦਾ ਸੀ। ਜੇ ਦੂਜੇ ਸਾਥੀਆਂ ਦੇ ਹਟਾਇਆ ਗਿਆ ਤੇ ਉਹਨਾਂ ਨੂੰ ਵੀ ਹਟਾਇਆ ਜਾਣਾ ਸੀ। ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਨਹੀਂ, ਬਲਕਿ ਮੈਂ ਸਮਝਦਾ ਜਿਹੜੇ ਅਠਾਰਾਂ ਲੱਖ ਵੋਟਰ ਆ ਖਡੂਰ ਸਾਹਿਬ ਹਲਕੇ ਦਾ, ਉਹਨਾਂ ਦੀ ਉਹਨਾਂ ਦੇ ਜਿਹੜੀ ਵਰਡਿਕਟ ਆ, ਉਹਦਾ ਵੀ ਕਿਸਮ ਦਾ ਕਤਲ ਕਰ ਰਹੀ ਹੈ। ਜਮਹੂਰੀ ਸਿਸਟਮ ਦੇ ਵਿੱਚ ਲੋਕਾਂ ਦੀ ਰਾਏ ਦਾ ਕਤਲ ਨਹੀਂ ਹੋਣਾ ਚਾਹੀਦਾ।
ਦੇਖੋ, ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ ਦੇ ਨਾਂ ਦੇ ਉੱਤੇ ਹਰ ਸਾਲ ਸਤਵਿੰਦਰ ਸਿੰਘ ਟੌਹੜਾ ਮੈਂਬਰ ਐਸਜੀਪੀਸੀ ਹਰ ਸਾਲ ਟੂਰਨਾਮੈਂਟ ਕਰਾਉਂਦਾ ਔਰ ਬਹੁਤ ਵੱਡੇ ਟੂਰਨਾਮੈਂਟ ਕਰਾਉਂਦਾ, ਬਹੁਤ ਵੱਡੇ ਵੱਡੇ ਇਨਾਮ ਰੱਖੇ ਜਾਂਦੇ ਨੇ। ਸੋ ਇਸ ਗੱਲ ਦੀ ਮੈਂ ਵਧਾਈ ਦਿੰਦਾ ਕਿ ਟੌਹੜਾ ਸਾਹਿਬ ਦਾ ਜਿੱਡਾ ਬੜਾ ਨਾਂ ਸੀ, ਜਿੱਡੀ ਵੱਡੀ ਇਮਾਨਦਾਰੀ ਸੀ, ਸਾਰੀ ਦੁਨੀਆ ਦੇ ਵਿੱਚ ਉਹਨਾਂ ਦਾ ਨਾਂ ਬੜੇ ਸਤਿਕਾਰ ਦੇ ਨਾਲ ਲਿਆ ਜਾਂਦਾ ਸੀ ਤੇ ਉਹੀ ਸਤਿਕਾਰ ਰੱਖ ਕੇ ਜੋ ਉਹਨਾਂ ਨਾਲ ਪਹਿਲਾਂ ਬਣਦੀ ਸੀ, ਜਿਵੇਂ ਸਤਵਿੰਦਰ ਸਿੰਘ ਟੌਹੜਾ ਉਹਦੇ ਨਾਲ ਰਹੇ, ਅੱਜ ਉਹਨਾਂ ਦੇ ਨਾਂ ਉੱਚਾ ਕਰਨ ਦੇ ਵਿੱਚ ਉਹ ਨਹੀਂ ਨਾਂ ਜਿੰਨੀ ਵਧਾਈ ਦੀ ਉਨੀ ਥੋੜ੍ਹੀ ਹੈ। ਪਰਮਾਤਮਾ ਅੱਗੇ ਅਰਦਾਸ ਕਰਦੇ ਕਿ ਇਹੋ ਜਿਹੇ ਬੰਦੇ ਜੰਮਣ ਤੇ ਉਹਨਾਂ ਦੇ ਨਾਂ ਦੇ ਉੱਤੇ ਇੱਦਾਂ ਟੂਰਨਾਮੈਂਟ ਇੱਦਾਂ ਦੇ ਹੋਣ।
ਕੱਲ੍ਹ ਸ਼੍ਰੋਮਣੀ ਅਕਾਲੀ ਦਲ ਆਪਣੀ ਭਰਤੀ ਮੁਹਿੰਮ ਸ਼ੁਰੂ ਕਰ ਰਹੀ ਜੀ, ਪੰਜ ਮੈਂਬਰੀ ਕਮੇਟੀ, ਕਿਸ ਤਰ੍ਹਾਂ ਦੇਖਦੇ ਹੋ?
ਤੁਸੀਂ ਦੇਖੋਗੇ ਕੱਲ੍ਹ ਨੂੰ ਕਿਤੇ ਵੀ ਤਿਲ ਸੁੱਟਣ ਨੂੰ ਪੈ ਨਹੀਂ ਸਕਦਾ, ਉੱਥੇ ਲੱਖਾਂ ਦੀ ਤਾਦਾਦ ਦੇ ਵਿੱਚ ਬੰਦੇ ਇਕੱਠੇ ਹੋਣਗੇ। ਇੰਨਾ ਲੋਕਾਂ ਦੇ ਵਿੱਚ ਉਤਸ਼ਾਹ ਹੈ। ਅੱਜ ਮੈਂ ਉੱਥੇ ਹੀ ਆ ਰਿਹਾ ਤੇ ਸਾਰੇ ਬੰਦਿਆਂ ਨਾਲ ਗੱਲ ਕਰਕੇ ਆਇਆ, ਹਰ ਬੰਦਾ ਕਹਿੰਦਾ ਕਿ ਜੀ ਅਸੀਂ ਸਾਰੇ ਪਿੰਡ ਨੇ ਜਾਣਾ, ਸਾਰੇ ਪਿੰਡ ਨੇ ਜਾਣਾ। ਕੋਈ ਬੰਦਾ ਵੀ ਇੱਥੇ ਰਹਿ ਨਹੀਂ ਰਿਹਾ। ਉੱਥੇ ਤਾਂ ਮੇਰਾ ਖਿਆਲ ਹੈ ਵੀ ਜਾਣਾ ਵੀ ਔਖਾ ਹੋ ਜਾਊਗਾ, ਇੰਨੇ ਇੰਨੇ ਲੋਕ ਇਕੱਠੇ ਹੋ ਰਹੇ ਨੇ, ਇੰਨਾ ਲੋਕਾਂ ਦੇ ਵਿੱਚ ਉਤਸ਼ਾਹ ਹੈ।
ਰੱਖੜਾ ਸਾਹਿਬ, ਇੱਕ ਅੰਤਰਿਮ ਕਮੇਟੀ ਨੇ ਅੱਜ ਧਾਮੀ ਸਾਹਿਬ ਦਾ ਜਿਹੜਾ ਅਸਤੀਫਾ ਸੀ ਉਹ ਰੱਦ ਕਰਤਾ, ਉਹਦੇ ਬਾਰੇ ਕੀ ਕਹਿਣਾ?
ਦੇਖੋ, ਉਹ ਤਾਂ ਪਹਿਲਾਂ ਵੀ ਰੱਦ ਕਰ ਰਹੇ ਨੇ, ਪਰ ਜਦੋਂ ਪਹਿਲਾਂ ਉਹਨੂੰ ਗਾਲਾਂ ਕੱਢੀਆਂ, ਜਦੋਂ ਉਹਨਾਂ ਨੂੰ ਮਾੜਾ ਚੰਗਾ ਬੋਲਿਆ, ਇਹ ਕੋਈ ਸੌਖਾ ਥੋੜ੍ਹਾ ਉਹਨਾਂ ਨੇ ਅਸਤੀਫਾ ਦਿੱਤਾ। ਕੋਈ ਬੰਦਾ ਵੀ ਜਿਸ ਸੰਸਥਾ ਦਾ ਬਣਿਆ ਹੋਇਆ, ਇੱਥੇ ਲੱਗਿਆ ਹੋਇਆ, ਜਿਹੜਾ ਇਹਨੇ ਐਫਰਟਸ ਕਰਕੇ ਬਣਾਇਆ ਹੈ, ਉਹ ਕੋਈ ਜੇ ਰਿਜ਼ਾਈਨ ਕਰੂ ਸੌਖਾ ਥੋੜ੍ਹਾ ਕਰੂਗਾ। ਉਹਨੂੰ ਇੰਨਾ ਤੰਗ ਕੀਤਾ ਗਿਆ, ਉਹਨੂੰ ਫੋਰਸਫੁਲੀ ਕਿਹਾ ਗਿਆ ਕਿ ਜਥੇਦਾਰ ਸਾਹਿਬ ਨੂੰ ਹਟਾਉਣਾ ਹੈ, ਹੁਕਮਨਾਮਾ ਹੈ, ਤੇ ਅੱਧਾ ਕੁ ਉਹਨਾਂ ਨੇ ਮੰਨ ਵੀ ਲਿਆ, ਗਿਆਨੀ ਹਰਪ੍ਰੀਤ ਦੇ ਵਕਤ ਉਹਨਾਂ ਨੇ ਮੰਨ ਹੀ ਲਿਆ, ਪਰ ਫਿਰ ਕਿਹਾ ਵੀ ਦੋਏ ਹੋਰ ਹਟਾਉਣੇ ਨੇ। ਫਿਰ ਉਹਦੇ ਕੋਲ ਹੋਰ ਰਾਹ ਕੀ ਸੀਗਾ ਰਿਜ਼ਾਈਨ ਕਰਨ ਤੋਂ ਬਿਨਾਂ? ਮੈਂ ਤਾਂ ਇਹ ਕਹਿਣਾ ਵੀ ਉਹਨਾਂ ਨੂੰ ਅੜਨਾ ਚਾਹੀਦਾ ਸੀ ਕਿ ਮੈਂ ਨਹੀਂ ਕੰਮ ਇਹ ਕਰਨਾ, ਪਰ ਚਲੋ ਦੇਰ ਆਏ ਤੇ ਉਹਨਾਂ ਨੇ ਰਿਜ਼ਾਈਨ ਕਰਤਾ, ਫਿਰ ਵੀ ਚੰਗੀ ਗੱਲ ਹੈ।
ਤੁਹਾਨੂੰ ਲੱਗਦਾ ਵੀ ਮੰਨਣਗੇ ਧਾਮੀ ਸਾਹਿਬ?
ਮੈਨੂੰ ਉਮੀਦ ਨਹੀਂ ਕਿ ਤਾਂ ਮੰਨਣਗੇ, ਕਿਉਂਕਿ ਜੋ ਉਹਨਾਂ ਨਾਲ ਉਹਨਾਂ ਨੇ ਕੀਤੀ ਹੈ ਉਹਨਾਂ ਨੇ, ਇਸ ਤੋਂ ਵੱਧ ਉਹਨਾਂ ਨਾਲ ਕੁਝ ਬੋਲ ਨਹੀਂ ਸਕਦਾ। ਧਰਮ ਕਰਕੇ ਇਕੱਠ ਹੋ ਰਿਹਾ ਕੱਲ੍ਹ ਨੂੰ, ਇਹਦੇ ਜ਼ੋਰ ਨਾਲ ਇਕੱਠ ਨਹੀਂ ਹੋ ਰਿਹਾ। ਲੋਕ ਧਰਮ ਨਾਲ ਜੁੜੇ ਹੋਏ ਨੇ, ਲੋਕਾਂ ਨੂੰ ਬਾਕੀ ਗੱਲਾਂ ਸੈਕਿੰਡ ਨਹੀਂ, ਤੁਹਾਡੀ ਜ਼ਮੀਨ, ਤੁਹਾਡੀ ਜਾਇਦਾਦ, ਤੁਹਾਡੇ ਅਹੁਦੇ, ਸਾਰਾ ਕੁਝ ਛੋਟਾ ਹੈ, ਸਭ ਤੋਂ ਵੱਡਾ ਧਰਮ ਹੁੰਦਾ ਹੈ। ਜਦੋਂ ਧਰਮ ਦੀਆਂ ਨੇ ਇਹਨਾਂ ਨੇ ਮੱਥਾ ਲਾ ਲਿਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ, ਤੇ ਅੱਜ ਉਹ ਜ਼ੋਰ ਲਾ ਰਹੇ, ਤੁਸੀਂ ਦੇਖੋਗੇ ਪ੍ਰੈਸ ਕਾਨਫਰੰਸ, ਕਿ ਵੀ ਇਹ ਗਲਤ ਕਰ ਰਹੇ ਨੇ ਜੀ, ਇਹ ਠੀਕ ਕਰ ਰਹੇ ਨੇ ਜੀ। ਤੁਸੀਂ ਫੇਸਬੁੱਕ ਤੇ ਵੀ ਦੇਖਿਆ ਹੋਣਾ ਕਿ ਜੇ ਉਹ ਹੋ ਰਿਹਾ, ਵਾਹ ਹੋ ਰਿਹਾ, ਸੌ ਚੀਜ਼ਾਂ ਲਿਖ ਰਹੇ ਨੇ, ਕੋਈ ਇਹਨਾਂ ਦੀ ਪਾਰਟੀ ਨਹੀਂ ਹੈ ਜੀ, ਫਲਾਣੇ ਦੇ ਨਾਲ ਹੈ। ਜੇ ਫੇਰ ਵੀ ਇੰਨੇ ਬੰਦੇ ਇਕੱਠੇ ਹੁੰਦੇ, ਇੰਨਾ ਕੁਝ ਕਰਨ ਦੇ ਬਾਵਜੂਦ, ਫਿਰ ਇਹਦਾ ਮਤਲਬ ਕਿਤੇ ਨਾ ਕਿਤੇ ਕੋਈ ਗੱਲ ਤਾਂ ਹੈ ਹੀ ਨਾ।
ਬਿਕਰਮ ਮਜੀਠੀਆ ਨੂੰ ਅੱਜ ਸਿੱਟ ਅੱਗੇ ਪੇਸ਼ ਹੋਣ ਲਈ ਕਿਹਾ ਗਿਆ, ਕਿਸ ਤਰ੍ਹਾਂ ਦੇਖਦੇ ਹੋ ਪਟਿਆਲੇ ਸਿੱਟ ਅੱਗੇ?
ਦੇਖੋ, ਇਹਦੇ ਬਾਰੇ ਬਹੁਤਾ ਪਤਾ ਨਹੀਂ ਹੈ ਵੀ ਕੀ ਹੈ ਕੀ ਨਹੀਂ, ਇਹ ਤਾਂ ਬੜੇ ਚਿਰ ਦੀ ਗੱਲ ਚੱਲੀ ਜਾਂਦੀ ਹੈ।
ਤੁਹਾਨੂੰ ਲੱਗਦਾ ਕਿ ਉਸ ਟਾਈਮ 'ਚ ਹੈਗਾ ਸੀ ਕੋਈ ਇਸ ਤਰ੍ਹਾਂ ਦਾ ਜਿਵੇਂ ਨਸ਼ੇ ਦੇ ਇਲਜ਼ਾਮ ਲੱਗੇ ਸੀ?
ਦੇਖੋ, ਕੋਈ ਹਾਲ ਤੱਕ ਕੋਈ ਗੱਲ ਚੀਜ਼ ਸਿੱਧ ਹੋਈ ਨਹੀਂ, ਹਾਲ ਤੱਕ ਕੋਈ ਉਹਨਾਂ ਦੇ ਖਿਲਾਫ ਕੋਈ ਚੀਜ਼ ਸਿੱਧ ਨਹੀਂ ਕਰ ਸਕੇ। ਪਹਿਲਾਂ ਕਹਿੰਦੇ ਤਾਂ ਕੇਜਰੀਵਾਲ ਵੀ ਬਹੁਤ ਕਹਿੰਦਾ ਰਿਹਾ, ਹੋਰ ਵੀ ਬਹੁਤ ਕਹਿੰਦੇ ਰਹੇ।
ਆਮ ਆਦਮੀ ਪਾਰਟੀ ਦੀ ਕਿਸ ਤਰ੍ਹਾਂ ਦੇਖਦੇ ਹੋ ਨਸ਼ੇ ਵਿਰੁੱਧ ਜੋ ਮੁਹਿੰਮ ਚੱਲ ਰਹੀ ਹੈ?
ਦੇਖੋ, ਇਹ ਬੁਰੀ ਤਰ੍ਹਾਂ ਫੇਲ ਹੋ ਗਏ, ਹਰ ਫੀਲਡ 'ਚ ਫੇਲ ਹੋ ਗਏ। ਦੇਖੋ, ਚਾਹੇ ਨਸ਼ਿਆਂ ਦੀ ਗੱਲ ਲਾ ਲਓ, ਲਾ ਐਂਡ ਆਰਡਰ ਦੀ ਗੱਲ ਕਰ ਲਓ, ਨਸ਼ੇ ਵੀ ਤਾਂ ਹੀ ਖਤਮ ਹੋਣਗੇ ਜੇ ਲਾ ਐਂਡ ਆਰਡਰ ਹੋਊਗਾ। ਰੋਜ਼ ਬੰਬ ਚੱਲਦੇ ਨੇ, ਬਲਾਸਟ ਹੋ ਰਹੇ ਨੇ ਤੇ ਕਰਪਸ਼ਨ ਦੀ ਗੱਲ ਤੁਸੀਂ ਰੋਜ਼ ਇਹ ਵੀ ਸੁਣ ਰਹੇ ਹੋ ਕਿ ਜੋ ਉਹਨਾਂ ਨੇ ਗੱਲਾਂ ਕੀਤੀਆਂ ਸੀ ਸਾਰਾ ਕੁਝ ਉਹਦੇ ਉਲਟ ਹੋਇਆ।
ਅੱਜ ਅਸੀਂ ਇਹ ਜਿਹੜਾ ਵਰਾ ਟੌਹੜਾ ਸਾਹਿਬ ਦੀ ਜਨਮ ਸ਼ਤਾਬਦੀ ਦਾ ਵਰਾ ਹੈ ਤੇ ਪੰਦਰਵਾਂ ਕਬੱਡੀ ਕੱਪ ਅਸੀਂ ਟੌਹੜਾ ਸਾਹਿਬ ਨੂੰ ਸਮਰਪਿਤ ਕੀਤਾ ਹੈ। ਹਰ ਸਾਲ ਅਸੀਂ ਕਰਵਾਉਂਦੇ ਹਾਂ, ਪਰ ਇਸ ਤੌਰ ਤੇ ਵਿਸ਼ੇਸ਼ ਤੌਰ ਤੇ ਉਹਨਾਂ ਦੀ ਸ਼ਤਾਬਦੀ ਹੈ ਤੇ ਵੱਡੀ ਪੱਧਰ ਤੇ ਕਰਵਾ ਰਹੇ ਹਾਂ। ਸੰਗਤ ਦਾ ਬੜਾ ਸਹਿਯੋਗ ਹੈ। ਸਤਿਕਾਰਯੋਗ ਰੱਖੜਾ ਸਾਹਿਬ ਪਹੁੰਚੇ ਨੇ, ਵੱਡੀ ਸ਼ਖਸੀਅਤ ਨੇ ਇਹ ਸਮਾਜ ਦੀ, ਵੱਡੀ ਸੇਵਾ ਰੱਖੜਾ ਪਰਿਵਾਰ ਦੀ ਆਏ ਨੇ। ਜੀ ਆਇਆਂ ਨੂੰ, ਹੋਰ ਲੀਡਰਸ਼ਿਪ ਆਈ ਹੈ, ਸਭ ਦਾ ਜਿੱਥੇ ਧੰਨਵਾਦ ਤੇ ਜੀ ਆਇਆਂ ਕਰਦਾ। ਸੰਗਤ ਦਾ ਧੰਨਵਾਦ ਹੈ, ਗੁਰੂ ਦਾ ਸ਼ੁਕਰਾਨਾ ਜਿਹੜਾ ਕਿਰਪਾ ਕਰਕੇ ਸਮਾਂ ਸਾਨੂੰ ਕਰਨ ਦੀ ਹਿੰਮਤ ਤੇ ਬਲ ਬਖਸ਼ਦਾ।
ਕਿਹੜੇ ਕਿਹੜੇ ਨਾਮ ਨੇ ਜਿਹੜੇ ਜੇਤੂ ਨੇ?
ਪਹਿਲਾ ਇਨਾਮ ਕਬੱਡੀ ਕੱਪ ਦਾ ਸਾਡਾ ਸਵਾ ਦੋ ਲੱਖ ਰੁਪਏ ਦਾ, ਦੂਸਰਾ ਇਨਾਮ ਇੱਕ ਲੱਖ ਪਝੱਤਰ ਹਜ਼ਾਰ ਰੁਪਏ ਦਾ ਤੇ ਇਕਵੰਜਾ ਇਕਵੰਜਾ ਹਜ਼ਾਰ ਦੇ ਦੋ ਇਨਾਮ ਰੇਡਰ ਤੇ ਜਾਫੀ ਅਸੀਂ ਰੱਖੇ ਨੇ।
ਕਿੱਥੋਂ ਕਿੱਥੋਂ ਟੀਮਾਂ ਜਿਹੜੀਆਂ ਭਾਗ ਲੈ ਰਹੀਆਂ?
ਇਹ ਪੰਜਾਬ ਯੂਨਾਈਟਿਡ ਫੈਡਰੇਸ਼ਨ ਕਬੱਡੀ ਦੀਆਂ ਟੀਮਾਂ ਆਈਆਂ ਨੇ, ਜ਼ਿਆਦਾ ਸੁਰਖਪੁਰੀ ਆਇਆ, ਪਾਲਾ ਜਲਾਲਪੁਰੀਆ ਆਇਆ, ਅਰਸ਼ ਚੋਲਾ, ਇਹ ਸਾਰੇ ਵੱਡੇ ਪਲੇਅਰ ਜਿਹੜੇ ਹੈਗੇ ਨਾਮੀ ਉਹ ਅੱਜ ਖੇਡ ਰਹੇ ਨੇ।
ਅਹ ਟੌਹੜਾ ਕਬੱਡੀ ਕੱਪ ਸਾਡੇ ਸੱਜਣਾਂ ਦਾ ਕੱਪ ਹੈ। ਪਹਿਲੀ ਗੱਲ ਤਾਂ ਇਹ ਕੱਪ ਅਹ ਪਿੰਡ ਟੌਹੜਾ ਹੀ, ਸਰਦਾਰ ਗੁਰਚਰਨ ਸਿੰਘ ਟੌਹੜਾ ਦਾ ਪਿੰਡ ਹੈ। ਤਾਂ ਜਥੇਦਾਰ ਸਾਹਿਬ ਦੀ ਵੱਡੀ ਦੇਣ ਹੈ ਕੌਮ ਲਈ, ਪੰਥ ਲਈ, ਤਾਂ ਉਹਨਾਂ ਦਾ ਨਗਰ ਹੈ, ਤਾਂ ਸਾਡੇ ਸੱਜਣਾਂ ਦਾ ਵੀ ਨਗਰ ਹੈ। ਮੇਰੇ ਅਹ ਕੁਝ ਪਿਆਰੇ ਸੱਜਣ ਇੱਥੇ ਰਹਿੰਦੇ ਨੇ, ਉਹਨਾਂ ਕਰਕੇ ਸੰਪਰਕ ਸੀਗਾ ਸਾਡਾ ਵੀ ਕਬੱਡੀ ਕੱਪ ਤੇ ਔਰ ਚੰਗਾ ਲੱਗਿਆ ਬਹੁਤ। ਖੇਡਾਂ ਨੂੰ ਉਤਸ਼ਾਹ ਜਿਹੜਾ ਲਗਾਤਾਰ ਮਿਲਦਾ ਰਹਿਣਾ ਚਾਹੀਦਾ। ਜਿਵੇਂ ਜਿਵੇਂ ਵੱਡੇ ਕੱਪ ਹੋਣਗੇ, ਨਾਮ ਵਧਣਗੇ, ਖਿਡਾਰੀਆਂ 'ਚ ਹੌਸਲਾ ਵੱਧਦਾ, ਜੋਸ਼ ਪੈਦਾ ਹੁੰਦਾ, ਤਾਂ ਬੜਾ ਚੰਗਾ ਲੱਗਿਆ ਜੀ।
ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਪੁਰਾਤਨ ਜਾਣੀ ਕਿ ਖੇਡਾਂ ਤੋਂ ਨੌਜਵਾਨ ਪੀੜ੍ਹੀ ਦੂਰ ਹੁੰਦੀ ਜਾ ਰਹੀ ਹੈ, ਕੀ ਮੈਸੇਜ ਕਨਵੇ ਕਰਨਾ ਚਾਹੁੰਦੇ ਹੋ?
ਮੈਸੇਜ ਤਾਂ ਬਾਈ ਜੀ ਅਹ ਮੈਨੂੰ ਲੱਗਦਾ ਨਹੀਂ ਵੀ ਮੈਂ ਇੰਨੀ ਕੁ ਸਮਝ ਰੱਖਦਾ ਕਿਸੇ ਨੂੰ ਆਪਾਂ ਦੱਸ ਸਕੀਏ ਕੀ ਕਰੋ, ਪਰ ਅ- ਅਸੀਂ ਜੋ ਕਰ ਸਕਦੇ ਹਾਂ ਜਾਂ ਇਹ ਵੀਰਾਂ ਨੇ ਜੋ ਕੀਤਾ, ਵੱਡੇ ਵੱਡੇ ਕੱਪ ਜਿਹੜੇ ਪੰਜਾਬ 'ਚ ਕਰਾਏ ਜਾ ਰਹੇ ਨੇ, ਉਹਦੇ 'ਚ ਬਸ ਇੰਨਾ ਨਾਲ ਜ਼ਰੂਰ ਹੁੰਦਾ ਰਹੇ ਵੀ ਛੋਟੇ ਵਜਨੀ ਮੁਕਾਬਲੇ ਜ਼ਰੂਰ ਹੁੰਦੇ ਰਹਿਣ, ਕਿਉਂਕਿ ਹੁਣ ਕੁਝ ਥੋੜ੍ਹਾ ਜਿਹਾ ਇਹ ਜ਼ਰੂਰ ਹੋ ਗਿਆ ਵੀ ਕਬੱਡੀ ਕੱਪਾਂ 'ਚ ਵਜਨੀ ਮੁਕਾਬਲੇ ਹੋਣੇ ਬੰਦ ਹੋ ਗਏ ਛੋਟੇ ਬੱਚਿਆਂ ਦੇ। ਉਹਦੇ ਨਾਲ ਨਵੀਂ ਜਿਹੜੀ ਪਨੀਰੀ ਆ ਉਹ ਤਿਆਰ ਹੋਣੀ ਅਹ, ਹਟੀ ਆ, ਤਾਂ ਕਰਕੇ ਉਹਦੇ ਕਰਕੇ ਅਹ, ਸਮੱਸਿਆ ਥੋੜ੍ਹੀ ਥੋੜ੍ਹੀ ਕਈ ਥਾਵਾਂ ਤੇ ਵੇਖਣ ਨੂੰ ਮਿਲਦੀ ਆ। ਵਜਨੀ ਮੁਕਾਬਲੇ ਹੁੰਦੇ ਨੇ, ਨਿਆਣੇ ਜੁੜਦੇ ਰਹਿਣ। ਜੇ ਅਸੀਂ ਬੀਜ ਸਹੀ ਬੀਜਦੇ ਰਹਾਂਗੇ ਤਾਂ ਮੈਨੂੰ ਲੱਗਦਾ ਵਧੀਆ ਪਲੇਅਰ ਬਣਦੇ ਰਹਿਣਗੇ।